ਪਹਿਲਾਂ ਧਰਮਵੀਰ ਗਾਂਧੀ ਨੇ ਕੀ ਕਰਤਾ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਇੱਕ ਐਡਾ ਕਿੱਡਾ ਕੱਦੂ 'ਚ ਤੀਰ ਮਾਰਿਆ ਹੋਇਆ ਨੇ ਵੀ ਜਿਹੜਾ ਦੁਬਾਰੋਂ ਐਮਪੀ ਦੀ ਇਲੈਕਸ਼ਨ ਲੜਨ ਲਈ ਹਾਂ ਲੈ ਵੀ ਇਹਨਾਂ ਨੂੰ ਬਣਾਓ ਐਮਪੀ।
ਅੱਜ ਕਿਉਂ ਰਿਸ਼ਤਾ ਟੁੱਟ ਗਿਆ ਤੁਹਾਡਾ ਫਿਰ?
ਤੇ ਰਿਸ਼ਤਾ ਕਿਹੜਾ ਮੈਂ ਪਿਓ ਬਣਾਇਆ ਤੇ ਇਹਨੂੰ ਧਰਮਵੀਰ ਗਾਂਧੀ ਨੂੰ ਆਪਣਾ।
ਹੁਣ ਫੇਰ ਦੁਬਾਰੇ ਚੋਣ ਲੜਨਗੇ, ਫਿਰ ਹੁਣ ਨਹੀਂ ਸਪੋਰਟ ਕਰੋਗੇ?
ਵਾਹ ਜੀ ਵਾਹ। ਆਹ ਦੇਖੋ ਜੀ, ਦੋ ਜੋੜੇ ਹੱਥ ਇਹਨਾਂ ਦੇ ਮੂਹਰੇ। ਮੈਂ ਤਾਂ ਇਹੋ ਜਿਹੇ ਬੰਦੇ ਨੂੰ ਲਾਈਕ ਹੀ ਨਹੀਂ ਕਰਦੀ ਹੈਗੀ। ਉਹਦਾ ਅਰਜਨ ਮੰਗੂ ਚਿੜੀ ਦੀ ਅੱਖ 'ਚ ਕਿਹਦੇ ਨਾਲ ਮਾਰਿਆ ਤੀਰ। ਪਹਿਲਾਂ ਨਹੀਂ ਕੋਈ ਸਵਾਹ ਉੱਡੀ, ਹੁਣ ਨਹੀਂ ਉੱਡਣੀ।
ਕਾਂਗਰਸ ਇੰਨਾ ਜ਼ੋਰ ਲਾ ਕੇ ਲੈ ਕੇ ਆਈ ਹੈ, ਕੁਛ ਤਾਂ ਫਾਇਦਾ ਦੀਂਦਾ ਹੋਊਗਾ, ਲੋਕ ਪਸੰਦ ਕਰਦੇ ਹੋਣਗੇ।
ਬਸ ਕਰੋ, ਇਹੋ ਜਿਹੀ ਉਹ ਕਾਂਗਰਸ ਹੈ, ਇਹੋ ਜਿਹੇ ਉਹ ਨੇ, ਕੀ ਕਹਾਂ ਹੁਣ ਦੋਏ। ਕਹਿੰਦੀ ਸੱਪ ਨੂੰ ਸੱਪ ਲੜੇ ਫਿਰ ਜ਼ਹਿਰ ਕਿਹਨੂੰ ਚੜੇ। ਆ ਬਾਈ ਉੱਤੇ ਹੋਇਆ ਇੱਕ ਸਿਆਣਿਆਂ ਦੀ ਕਹਾਵਤ ਆ।
ਤਾਂ ਕਹਿ ਰਹੇ ਸੀ, ਕਹਿੰਦੇ ਮੈਂ ਲੜਨਾ ਚਾਹੁੰਦੀ ਹਾਂ, ਮੈਨੂੰ ਪਾਰਟੀ ਟਿਕਟ ਦੇਵੇ।
ਨਹੀਂ ਮੈਂ ਤਾਂ ਮੈਂ ਨਹੀਂ ਮੈਂ ਦੇਖੋ, ਜੇ ਪਾਰਟੀ ਟਿਕਟ ਦੇਵੇ ਤਾਂ ਲੜੂੰਗੀ ਨਾ। ਜਦੋਂ ਪਾਰਟੀ ਨੇ ਟਿਕਟ ਹੀ ਨਹੀਂ ਦਿੱਤੀ, ਮੈਂ ਖਾਮ ਖਾ ਦੀ ਟੱਪਦੀ ਫਿਰਾਂ ਵੀ ਮੈਂ ਲੜੂੰਗੀ ਮੈਂ ਲੜੂੰਗੀ। ਮੈਂ ਥੋੜੀ ਲੜ ਰਹੀ ਹਾਂ, ਮੇਰੇ ਤਾਂ ਆਲਰੇਡੀ ਮੰਮਾ ਲੜ ਰਹੇ ਨੇ।
ਕਿਹੜੇ ਮੰਮਾ ਲੜ ਰਹੇ?
ਮੇਰੇ ਵੱਡੀ ਮੰਮਾ ਮਹਾਰਾਣੀ ਪਰਨੀਤ ਕੌਰ।
ਪਹਿਲਾਂ ਵੀ ਜਿੱਤੇ ਸੀਗੇ ਤੇ ਲੋਕ ਲੱਭਦੇ ਫਿਰਦੇ ਆ, ਕਹਿੰਦੇ ਉਦੋਂ ਬਾਅਦ ਸਾਡੀ ਤਾਂ ਸਾਰ ਹੀ ਨਹੀਂ ਲਈ ਗਈ।
ਉਹਨਾਂ ਨੇ ਕੋਈ ਕੰਮ ਕੀਤਾ ਜਾਂ ਨਹੀਂ ਕੀਤਾ, ਇਹ ਵੀ ਕੋਈ ਆਰਗੂ ਨਹੀਂ ਕਰ ਸਕਦੀ। ਐਕਚੁਅਲੀ ਨਾ ਮੇਰੇ ਛੋਟੇ ਮੰਮਾ ਥੋੜਾ ਜਿਹਾ ਚੱਕਰ ਪੈ ਗਿਆ ਸੀ ਨਾ, ਇਸ ਕਰਕੇ ਫਾਦਰ ਸਾਹਿਬ ਤਾਂ ਉੱਧਰ ਬਿਜ਼ੀ ਚੱਲਦੇ ਸੀਗੇ, ਇਸ ਕਰਕੇ ਮੰਮੀ ਵੀ ਥੋੜਾ ਉਸ ਕਰਕੇ ਸਟ੍ਰੈਸ 'ਚ ਸੀਗੇ, ਉਹ ਕੰਮ ਨਹੀਂ ਕਰ ਸਕੇ ਕੋਈ, ਇਸ ਕਰਕੇ ਮੈਂ ਕਹਿੰਦੀ ਹਾਂ।
ਹੂੰ
ਨਹੀਂ ਨਹੀਂ, ਦੇਖੋ ਡਾਕਟਰ ਬਲਵੀਰ ਨੂੰ ਵੀ ਆਪਾਂ ਕਹਿੰਦੇ ਭਾਈ ਰਾਜੀ ਰਹੇ, ਲੰਬੀਆਂ ਉਮਰਾਂ ਵਾਲਾ ਹੋਵੇ, ਤੰਦਰੁਸਤੀਆਂ ਰੱਖੇ ਪਰਮਾਤਮਾ ਨੂੰ।
ਹੂੰ ਪਰ ਉਹਦਾ ਸੱਤਾ ਦੇ ਵਿੱਚ ਆ, ਪਾਰਟੀ ਆ, ਸਰਕਾਰ ਆ, 2 ਸਾਲ ਹੋ ਗਏ।
2 ਸਾਲਾਂ ਚ ਅਗਲੇ ਨੇ ਹਾਲ ਤਾਂ ਪੁੱਛਿਆ ਨਹੀਂ ਜਾ ਕੇ ਕਿਸੇ ਦਾ ਪਿੰਡ ਪਿੰਡ।
ਸਰਕਾਰ ਤਾਂ ਕਹਿੰਦੀ ਕੰਮ ਹੀ ਬਹੁਤ ਕਰਤੇ।
ਕੰਮ ਸਰਕਾਰ ਨੇ ਕਿਹਾ ਵੱਖਰੀ ਗੱਲ ਹੈ, ਮੇਰੇ ਭਰਾ ਨੇ ਕਿਹਾ ਉਹ ਵੱਖਰੀ ਗੱਲ ਹੈ, ਦੋਨੇ ਪੁਆਇੰਟ ਨੇ ਇੱਥੇ।
ਤੁਹਾਡੇ ਵੀਰੇ ਜੀ ਤਾਂ ਕਹਿੰਦੇ ਸੀ, ਕਹਿੰਦੇ ਅਸੀਂ ਅਗਲੀ ਵਾਰ ਵੋਟਾਂ ਮੰਗਣ ਨਹੀਂ ਜਾਵਾਂਗੇ, ਲੋਕ ਕੰਮ ਦੇਖ ਕੇ ਆਪਣੀਆਂ ਵੋਟਾਂ ਪਾ ਦੇਣਗੇ।
ਹਾਂ, ਹੋ ਸਕਦਾ ਪਾ ਦੇਣ ਕਿਸੇ ਹੋਰ ਨੂੰ।
The impact ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ Rajdeep Singh. ਤਾਂ ਪੰਜਾਬ ਦੀ ਸਿਆਸਤ ਦਿਨੋਂ ਦਿਨ ਭਖਦੀ ਜਾ ਰਹੀ ਆ। ਪੰਜਾਬ ਦੀ ਸਿਆਸਤ ਦੇ ਵਿੱਚ ਹਰ ਰੋਜ਼ ਹਲਚਲ ਹੁੰਦੀ ਆ, ਕੋਈ ਇੱਧਰੋਂ ਉੱਧਰ ਜਾ ਰਿਹਾ, ਕੋਈ ਉੱਧਰੋਂ ਇੱਧਰ ਆ ਰਿਹਾ, ਇਸੇ ਤਰੀਕੇ ਦਾ ਜਿਹੜਾ ਫੇਰ ਬਦਲ ਚੱਲ ਰਿਹਾ। ਤਾਂ ਅੱਜ ਧਰਮਵੀਰ ਗਾਂਧੀ ਪਟਿਆਲਾ ਤੋਂ ਉਹ ਕਾਂਗਰਸ ਦੇ ਵਿੱਚ ਮੁੜ ਸ਼ਾਮਲ ਹੋਏ ਨੇ ਤੇ ਇਹ ਵੀ ਚਰਚਾਵਾਂ ਨੇ ਕਿ ਧਰਮਵੀਰ ਗਾਂਧੀ ਨੂੰ ਕਾਂਗਰਸ ਲੋਕ ਸਭਾ ਦੀ ਟਿਕਟ ਦੇ ਸਕਦੀ ਆ ਪਟਿਆਲਾ ਤੋਂ, ਕਿਉਂਕਿ ਉਹਨਾਂ ਦੇ ਵਿਰੋਧੀ ਨੇ ਐਮਪੀ ਪਰਨੀਤ ਕੌਰ, ਉਹ ਬੀਜੇਪੀ ਤੋਂ ਲੜ ਰਹੇ ਨੇ। ਤਾਂ ਉਸ ਦੇ ਵਿਚਾਲੇ ਇੱਕ ਚਰਚਾ ਇਹ ਵੀ ਆ ਵੀ ਜਸਲੀਨ ਵੀ ਐਤਕੀ ਇੰਡੀਪੈਂਡੈਂਟ ਚੋਣ ਲੜ ਸਕਦੀ ਹੈ। ਤਾਂ ਜਸਲੀਨ ਪਟਿਆਲਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਜਸਲੀਨ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਜਸਲੀਨ, ਐਮਪੀ ਪਰਨੀਤ ਕੌਰ ਭਾਜਪਾ ਤੋਂ ਚੋਣ ਲੜ ਰਹੇ ਨੇ, ਡਾਕਟਰ ਧਰਮਵੀਰ ਗਾਂਧੀ ਵੀ ਅੱਜ ਕਾਂਗਰਸ 'ਚ ਚਲੇ ਗਏ, ਉਹ ਵੀ ਟਿਕਟ ਕਹਿੰਦੇ ਮਿਲ ਜਾਣੀ ਆ ਤੇ ਦੋਨੋਂ ਉਮੀਦਵਾਰ ਹੋਣਗੇ, ਤੁਸੀਂ ਵੀ ਵਿਚਾਲੇ ਆਉਂਗੇ?
ਵੀ ਤੁਹਾਨੂੰ ਕਿਹਨੇ ਵਹਿਮ ਪਾਤਾ ਵੀ ਮੈਂ ਐਮਪੀ ਦੀ ਇਲੈਕਸ਼ਨ ਲੜ ਰਹੀ ਹਾਂ? ਮੈਂ ਤਾਂ ਲੜ ਹੀ ਨਹੀਂ ਰਹੀ ਐਮਪੀ ਦੀ ਇਲੈਕਸ਼ਨ।
ਤੁਸੀਂ ਤਾਂ ਕਹਿ ਰਹੇ ਸੀ, ਕਹਿੰਦੇ ਮੈਂ ਲੜਨਾ ਚਾਹੁੰਦੀ ਹਾਂ, ਮੈਨੂੰ ਪਾਰਟੀ ਟਿਕਟ ਦੇਵੇ।
ਨਹੀਂ ਮੈਂ ਤਾਂ ਮੈਂ ਨਹੀਂ ਮੈਂ ਮੈਂ ਦੇਖੋ, ਜੇ ਪਾਰਟੀ ਟਿਕਟ ਦੇਵੇ ਤਾਂ ਲੜੂੰਗੀ ਨਾ। ਜਦੋਂ ਪਾਰਟੀ ਨੇ ਟਿਕਟ ਹੀ ਨਹੀਂ ਦਿੱਤੀ, ਮੈਂ ਖਾਮ ਖਾ ਦੀ ਟੱਪਦੀ ਫਿਰਾਂ ਵੀ ਮੈਂ ਲੜੂੰਗੀ ਮੈਂ ਲੜੂੰਗੀ।
ਹੂੰ
ਮੈਂ ਥੋੜੀ ਲੜ ਰਹੀ ਹਾਂ, ਮੇਰੇ ਤਾਂ ਆਲਰੇਡੀ ਮੰਮਾ ਲੜ ਰਹੇ ਨੇ।
ਕਿਹੜੇ ਮੰਮਾ ਲੜ ਰਹੇ?
ਮੇਰੇ ਵੱਡੀ ਮੰਮਾ ਮਹਾਰਾਣੀ ਪਰਨੀਤ ਕੌਰ।
ਅੱਛਾ, ਫਿਰ ਤੁਸੀਂ ਉਹਨਾਂ ਦੀ ਸਪੋਰਟ ਕਰੋਗੇ?
ਦੇਖੋ, ਮਾਮਾ ਨੂੰ ਤਾਂ ਧੀਆਂ ਦੀ, ਮਤਲਬ ਕਿ ਧੀਆਂ ਨੂੰ ਤਾਂ ਮਾਵਾਂ ਦੀ, ਮਾਵਾਂ ਨੂੰ ਧੀਆਂ ਦੀ ਕਰਨੀ ਓ ਪੈਂਦੀ ਹੈ ਜੀ। ਇਹ ਤਾਂ ਕਾਨੂੰਨ ਆ ਇੱਕ ਸਮਾਜ ਦਾ।
ਪਰ ਲੋਕ ਤਾਂ ਵਿਰੋਧ ਕਰ ਰਹੇ ਆ, ਕਹਿੰਦੇ ਉਹਨਾਂ ਨੇ ਭਾਜਪਾ ਜੁਆਇਨ ਕਰ ਲਈ, ਜਿਹੜੀ ਭਾਜਪਾ ਕਿਸਾਨਾਂ ਦੀ ਹਿਤੈਸ਼ੀ ਆ, ਕਿਸਾਨ ਬਾਰਡਰਾਂ ਦੇ ਉੱਤੇ ਬੈਠੇ ਹੋਏ ਆ।
ਦੇਖੋ, ਉਹ ਗੱਲ ਵੱਖਰੀ ਆ ਨਾ ਵੀ ਭਾਜਪਾ ਨੇ ਕੁਝ ਕੀਤਾ ਜਾਂ ਨਹੀਂ ਕੀਤਾ, ਜਾਂ ਭਾਜਪਾ ਨੇ ਜਾਂ ਕਿਸਾਨਾਂ ਦੇ ਖਿਲਾਫ ਨੇ ਨਾ, ਪਰ ਮੈਂ ਤਾਂ ਇੱਕ ਆਪਣੀ ਮਾਂ ਧੀ ਦਾ ਰਿਸ਼ਤੇ ਦੀ ਗੱਲ ਕਰ ਰਹੀ ਹਾਂ। ਉਸ ਗੱਲ ਨੂੰ ਮੈਂ ਮੱਦੇ ਨਜ਼ਰ ਕਰ ਰਹੀ ਹਾਂ ਇਹ ਗੱਲ ਕਿ ਹਾਂ ਵੀ ਐਵੇਂ ਦੀ ਕੋਈ ਉਹ ਹੋਣੀ ਚਾਹੀਦੀ ਆ, ਅਦਰਵਾਇਜ਼ ਤੱਕ ਨਹੀਂ ਕੋਈ ਗੱਲ।
ਪਰ ਪਿੱਛੇ ਪਹਿਲਾਂ ਵੀ ਜਿੱਤੇ ਸੀਗੇ ਤੇ ਲੋਕ ਲੱਭਦੇ ਫਿਰਦੇ ਆ, ਕਹਿੰਦੇ ਉਦੋਂ ਬਾਅਦ ਸਾਡੀ ਤਾਂ ਸਾਰ ਹੀ ਨਹੀਂ ਲਈ ਗਈ।
ਕੋਈ ਗੱਲ ਨਹੀਂ ਜੀ, ਮੈਂ ਤਾਂ ਇਹਦੇ ਵਿੱਚ ਵੀ ਮੈਂ ਕੋਈ ਆਰਗੂ ਨਹੀਂ ਕਰ ਸਕਦੀ। ਉਹਨਾਂ ਨੇ ਕੋਈ ਕੰਮ ਕੀਤਾ ਜਾਂ ਨਹੀਂ ਕੀਤਾ, ਇਹ ਵੀ ਕੋਈ ਆਰਗੂ ਨਹੀਂ ਕਰ ਸਕਦੀ। ਐਕਚੁਅਲੀ ਨਾ ਮੇਰੇ ਛੋਟੇ ਮੰਮਾ ਥੋੜਾ ਜਿਹਾ ਚੱਕਰ ਪੈ ਗਿਆ ਸੀ ਨਾ, ਇਸ ਕਰਕੇ ਫਾਦਰ ਸਾਹਿਬ ਤਾਂ ਉੱਧਰ ਬਿਜ਼ੀ ਚੱਲਦੇ ਸੀਗੇ, ਇਸ ਕਰਕੇ ਮੰਮੀ ਵੀ ਥੋੜਾ ਉਸ ਕਰਕੇ ਸਟ੍ਰੈਸ 'ਚ ਸੀਗੇ, ਉਹ ਕੰਮ ਨਹੀਂ ਕਰ ਸਕੇ ਕੋਈ, ਇਸ ਕਰਕੇ ਮੈਂ ਕਹਿੰਦੀ ਆ।
ਹੁਣ ਜਿਹੜੇ ਦੂਜੇ ਉਮੀਦਵਾਰ ਆ Dr. Dharamvir Gandhi, ਕੀ ਲੱਗਦਾ ਲੋਕ ਉਹਨਾਂ ਤੇ ਭਰੋਸਾ ਜਤਾਉਣਗੇ?
Dr. Dharamvir Gandhi ਪਹਿਲਾਂ MP ਰਹਿ ਚੁੱਕੇ ਨੇ ਨਾ, ਪਟਿਆਲੇ ਦੇ ਸਾਬਕਾ MP। ਤੇ ਮੈਂ ਤੁਹਾਨੂੰ ਦੱਸਦੀ, ਮੇਰੇ ਖਿਆਲ ਨਾਲ 2000 ਇਹ 12-13 ਦੀ ਗੱਲ ਆ ਜਾਂ ਉਹ ਤੋਂ ਪਹਿਲਾਂ ਦੀ ਗੱਲ ਆ, ਸ਼ਾਇਦ 11-12 ਦੀ, 14 ਦੀ ਗੱਲ ਆ, 14 ਦੀ ਗੱਲ ਆ ਇਹ, ਹਨਾ। ਉਦੋਂ ਝਾੜੂ ਵਾਲਿਆਂ ਦੀ ਹਵਾ ਚੱਲੀ ਉਹ ਚੱਲੀ ਤੀ ਜੀ। ਝੂਠ ਨਹੀਂ ਮੈਂ ਬੋਲਦੀ, ਪਰਮਾਤਮਾ ਦੀ ਰੱਬ ਲੱਗਦੀ ਗੱਲ ਕਰ ਰਹੀ ਹਾਂ, ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਗੱਲ ਕਰ ਰਹੀ ਹਾਂ ਵੀ ਮੈਂ ਐਡੀ ਕੁ ਝਾੜੂ ਪਿੱਛੇ ਪਾਗਲ ਹੋਈ, ਨਾ ਮੈਂ ਆਪਣੀ ਗਰਮੀ ਦੇਖੀ, ਨਾ ਮੈਂ ਦੇਖੀ ਸਰਦੀ ਦੇਖੀ, ਨਾ ਮੈਂ ਆਪਣੀ ਭੁੱਖ ਦੇਖੀ, ਨਾ ਆਪਣੀ ਤਿਆਹ ਦੇਖੀ, ਬਸ ਸਾਰਾ ਦਿਨ ਰੜਕਾ ਲੈ ਕੇ ਫਿਰਦੀ ਸੀ ਵੀ ਝਾੜੂ ਨੂੰ ਵੋਟ ਪਾਓ ਜੀ, ਧਰਮਵੀਰ ਗਾਂਧੀ ਨੂੰ ਵੋਟ ਪਾਓ ਜੀ। ਕਿਆ ਟੌਹੜਾ, ਕਿਆ ਚਨਾਥਲ, ਕਿਆ ਕਿਹਦਾ ਨਾਮ ਆਪਣਾ ਇਹ ਜੱਲਾ, ਕਿਆ ਸੌਂਡਾ, ਕਿਆ ਆਪਣਾ ਇੱਧਰ ਖਨੌੜਾ, ਕਿਆ ਦਰਗਾਹਪੁਰ, ਕਿਆ ਮੈਂ ਕਹਿੰਦਾ ਜੀ ਉਹ ਕਿਹੜੀ ਇਹਨਾਂ ਦੀ ਬੈਲਟ ਦੇ, MP belt ਦੇ ਜਿਹੜੇ ਪਿੰਡ ਨੇ, ਉਹ ਕਿਹੜੇ ਪਿੰਡ ਨੇ ਜਿਹੜੇ ਪਿੰਡਾਂ 'ਚ ਮੈਂ ਨਾ ਗਈ ਹੋਵਾਂ। ਮੇਰੇ ਨਾਲ ਸਾਡੇ ਭਾਦਸੋਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ, ਉਹ ਵਰਕਰ ਲਾਏ ਹੋਏ ਸੀਗੇ ਮੇਰੇ ਵੀਰ ਜੀ, ਵੀਰਾ ਅਮਨਦੀਪ ਸਿੰਘ ਭੰਗੂ, ਉਹ ਤੇ ਮੈਂ ਦੋਏ ਗੱਡੀ ਦੇ ਵਿੱਚ ਕਹਿ ਲਓ ਭੈਣ ਭਾਈਆਂ ਦੀ ਤਰ੍ਹਾਂ। ਮੈਂ ਕਹਿੰਦੀ ਜੀ ਕਿੱਥੇ ਕਿੱਥੇ ਇਹਦੇ ਪਿੱਛੇ ਨਹੀਂ ਫਿਰ ਕੇ ਆਏ। ਜਿੱਥੇ ਨੇ ਜਾਣਾ ਧਰਮਵੀਰ ਗਾਂਧੀ ਨੇ ਤੇ ਮਗਰ ਜੀ, ਮਗਰ ਜੀ, ਮਗਰ ਜੀ, ਮਗਰ ਜੀ, ਬਸ ਇੰਨਾ ਕੁ ਪ੍ਰਚਾਰ ਕਰਿਆ। ਉਸ ਦਾ ਹਵਾ ਹੀ ਇੰਨੀ ਤੀ ਝਾੜੂ ਦੀ, ਇਹ MP ਬਣ ਗਏ। ਗਾਹਾਂ ਇਹਨੇ ਉਹ ਇੱਕ ਕਹਾਣੀ ਸੁਣਾਤੀ ਇੱਕ ਪਿੰਡ 'ਚ, ਕਹਿੰਦੇ ਇੱਕ ਰਾਵੀ ਚੋਂ ਨਿਕਲੀਆਂ ਤਿੰਨ ਨਹਿਰਾਂ, ਦੋ ਸੁੱਕੀਆਂ ਇੱਕ ਵਗੇ ਹੀ ਨਾ, ਤੇ ਜਿਹੜੀ ਵਗੇ ਹੀ ਨਾ ਉਹਦੇ ਚ ਆਏ ਤਿੰਨ ਪੰਡਤ ਨਹਾਉਣ, ਤੇ ਦੋ ਡੁੱਬ ਗਏ ਇੱਕ ਲੱਭੇ ਹੀ ਨਾ, ਜਿਹੜਾ ਲੱਭੇ ਹੀ ਨਾ ਉਹਨੂੰ ਲੱਭੀਆਂ ਤਿੰਨ ਗਾਵਾਂ, ਦੋ ਲੰਗੜੀਆਂ ਇੱਕ ਉੱਠੇ ਹੀ ਨਾ, ਜਿਹੜੀ ਉੱਠੇ ਹੀ ਨਾ ਉਹਨੇ ਦਿੱਤੇ ਤਿੰਨ ਬਛੜੇ, ਹਨਾ, ਦੋ ਮਰ ਗਏ ਇੱਕ ਜੀਵੇ ਹੀ ਨਾ, ਪਤਾ ਨਹੀਂ ਐਵੇਂ ਦੀ ਇੱਕ ਲੰਬੀ ਜਿਹੀ ਕਹਾਣੀ ਸੁਣਾਤੀ। ਉਹ ਵੀ ਬਾਅਦ ਚ ਇਹਦਾ ਕੁਝ ਨਹੀਂ ਨਿਕਲਦਾ ਵੀ ਮੰਤਰੀਆਂ ਦੇ ਲਾਰੇ, ਉਹੀ ਕੰਮ ਇਹਨਾਂ ਦਾ ਹੋਇਆ ਧਰਮਵੀਰ ਗਾਂਧੀ ਦਾ।
ਅੱਜ ਕਿਉਂ ਰਿਸ਼ਤਾ ਟੁੱਟ ਗਿਆ ਤੁਹਾਡਾ ਫਿਰ?
ਤੇ ਰਿਸ਼ਤਾ ਕਿਹੜਾ ਮੈਂ ਪਿਓ ਬਣਾਇਆ ਤੇ ਇਹਨੂੰ ਧਰਮਵੀਰ ਗਾਂਧੀ ਨੂੰ ਆਪਣਾ।
ਹੁਣ ਫਿਰ ਦੁਬਾਰੇ ਚੋਣ ਲੜਨਗੇ, ਫਿਰ ਹੁਣ ਨਹੀਂ ਸਪੋਰਟ ਕਰੋਗੇ?
ਆਹ ਦੇਖੋ ਜੀ, ਦੋ ਜੋੜੇ ਹੱਥ ਇਹਨਾਂ ਦੇ ਮੂਹਰੇ, ਮੈਂ ਤਾਂ ਇਹੋ ਜਿਹੇ ਬੰਦੇ ਨੂੰ ਲਾਈਕ ਹੀ ਨਹੀਂ ਕਰਦੀ ਹੈਗੀ ਜਿਹਨੂੰ ਕਾਮਨ ਸੈਂਸ ਹੀ ਨਾ ਹੋਵੇ।
ਕਿਉਂ?
ਜਿਹਨੇ ਹਾਲ ਹੀ ਨਾ ਪੁੱਛਿਆ ਪਹਿਲਾਂ ਧਰਮਵੀਰ ਗਾਂਧੀ ਨੇ ਕੀ ਕਰਤਾ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਇੱਕ ਐਡਾ ਕਿੱਡਾ ਕੱਦੂ 'ਚ ਤੀਰ ਮਾਰਿਆ ਹੋਇਆ ਨੇ ਵੀ ਜਿਹੜਾ ਦੁਬਾਰੋਂ ਐਮਪੀ ਦੀ ਇਲੈਕਸ਼ਨ ਲੜਨ ਲਈ ਹਾਂ ਲੈ ਵੀ ਇਹਨਾਂ ਨੂੰ ਬਣਾਓ ਐਮਪੀ। ਐਡਾ ਕਿੱਡਾ ਕੁ ਜਿਹੜਾ ਉਹਦਾ ਅਰਜਨ ਵਾਂਗੂ ਚਿੜੀ ਦੀ ਅੱਖ 'ਚ ਕਿਹਦੇ ਨਾਲ ਮਾਰਿਆ ਤੀਰ। ਪਹਿਲਾਂ ਨਹੀਂ ਕੋਈ ਸਵਾਹ ਉੱਡੀ, ਹੁਣ ਨਹੀਂ ਉੱਡਣੀ।
ਕਾਂਗਰਸ ਇੰਨਾ ਜ਼ੋਰ ਲਾ ਕੇ ਲੈ ਕੇ ਆਈ ਹੈ, ਕੁਛ ਤਾਂ ਫਾਇਦਾ ਦੀਂਦਾ ਹੋਊਗਾ, ਲੋਕ ਪਸੰਦ ਕਰਦੇ ਹੋਣਗੇ।
ਬਸ ਕਰੋ, ਇਹੋ ਜਿਹੀ ਉਹ ਕਾਂਗਰਸ ਹੈ, ਇਹੋ ਜਿਹੇ ਉਹ ਨੇ, ਕੀ ਕਹਾਂ ਹੁਣ ਦੋਏ। ਕਹਿੰਦੀ ਸੱਪ ਨੂੰ ਸੱਪ ਲੜੇ ਫਿਰ ਜ਼ਹਿਰ ਕਿਹਨੂੰ ਚੜੇ। ਆਵਾ ਹੀ ਉੱਤਿਆ ਹੋਇਆ, ਇੱਕ ਸਿਆਣਿਆਂ ਦੀ ਕਹਾਵਤ ਆ। ਕਹਿੰਦੀ ਇੱਥੇ ਕੀ ਗੱਲਾਂ ਕਰਨੀਆਂ ਨੇ, ਕਹਿੰਦੀ ਇੱਥੇ ਤਾਂ ਆਵਾ ਹੀ ਉੱਤਿਆ ਪਿਆ, ਉਹ ਕੰਮ ਹੈ, ਸਿਆਣੇ ਸਮਝਦਾਰ ਨੇ।
ਫਿਰ ਐਤਕੀ ਪਟਿਆਲੇ ਤੋਂ ਕੌਣ, ਪਟਿਆਲੇ ਦੇ ਲੋਕ ਕਿਹਨੂੰ ਜਿਤਾਉਣਗੇ, ਕਿਹਨੂੰ ਐਮਪੀ?
ਦੇਖੋ ਜੀ, ਇਹ ਤਾਂ ਪਟਿਆਲੇ ਦੇ ਹੁਣ ਪਟਿਆਲੇ ਤੇ ਲੋਕ ਦੱਸ ਸਕਦੇ ਨੇ ਨਾ।
ਤੁਸੀਂ ਤਾਂ ਘਰਾਂ ਘਰ ਜਾਂਦੇ ਹੋ ਨਾ, ਤੁਸੀਂ ਤਾਂ ਰੋਜ਼ ਤੁਰੇ ਫਿਰਦੇ ਹੋ।
ਅੱਜ ਕੱਲ ਨਹੀਂ ਜੀ, ਅਗਲਾ ਦੰਦੇ ਭੇਤ, ਅਗਲੇ ਗੱਲ ਕੋਈ ਹੋਰ ਕਰਦੇ ਨੇ, ਵੋਟ ਕਿਤੇ ਹੋਰ ਪਾਸੇ ਪਾ ਜਾਂਦੇ ਨੇ। ਕਿਸੇ ਦੇ ਮਨ ਦਾ ਥੋੜੀ ਪਤਾ ਹੈ। ਇਹ ਤਾਂ ਅਗਲੇ ਦਾ ਉੱਥੇ ਦੇਖ ਕੇ ਮਸ਼ੀਨ ਤੇ ਬਟਨ ਉਦੋਂ ਹੀ ਬੰਦੇ ਦਾ ਮਨ ਬੇਈਮਾਨ ਹੋ ਜਾਂਦਾ। ਮੰਨ ਲਓ ਮੈਂ ਸੋਚ ਕੇ ਜਾਵਾਂ ਵੀ ਮੈਂ ਤਾਂ ਕਾਂਗਰਸ ਨੂੰ ਵੋਟ ਪਾਉਂਗੀ, ਜਾ ਕੇ ਮੇਰਾ ਬੀਜੇਪੀ ਨੂੰ ਕਰਿਆ ਜੀ, ਪਰ ਜਦੋਂ ਬਟਨ ਦੇਖੇ ਉਦੋਂ ਸੋਚਿਆ ਵੀ ਚੱਲ ਤੀ ਨੋਟਾ ਹੀ ਦੱਬ ਦੋ ਇਸ ਵਾਰ, ਅੱਗ ਲੱਗੇ ਸਾਰਿਆਂ ਨੂੰ। ਇਹ ਵੀ ਤਾਂ ਹੋ ਸਕਦਾ।
ਤੁਹਾਡੀਆਂ ਐਤਕੀ ਦੁਆਵਾਂ ਕਿਹਦੇ ਨਾਲ ਆ? ਕਹਿੰਦੇ ਤੁਸੀਂ ਜਿਹਨੂੰ ਦੁਆ ਦੇ ਦਿਓ ਉਹ ਤਾਂ ਕਹਿੰਦੇ ਜਿੱਤਦਾ ਹੀ ਆ।
ਨਹੀਂ, ਦੁਆਵਾਂ ਆਪਣੀਆਂ ਸਾਰਿਆਂ ਨਾਲ ਹੀ ਨੇ।
ਅੱਛਾ, ਫਿਰ ਤਾਂ ਸਾਰੇ ਜਿੱਤ ਜਾਣਗੇ,
ਉਹੀ ਤਾਂ ਗੱਲ ਆ ਨਾ, ਫਿਰ ਬਲਵੀਰ ਨੂੰ ਵੀ ਆਪਾਂ ਕਹਿ ਨਹੀਂ ਨਹੀਂ, ਦੇਖੋ ਡਾਕਟਰ ਬਲਵੀਰ ਨੂੰ ਵੀ ਆਪਾਂ ਕਹਿੰਦੇ ਭਾਈ ਰਾਜੀ ਰਹੇ, ਲੰਬੀਆਂ ਉਮਰਾਂ ਵਾਲਾ ਹੋਵੇ, ਤੰਦਰੁਸਤੀਆਂ ਰੱਖੇ ਪਰਮਾਤਮਾ ਨੂੰ, ਹਨਾ।
ਹਾਰੂ ਕਿਹੜਾ ਫਿਰ?
ਚਲੋ ਨਹੀਂ ਜਿੱਤਣਾ ਅਗਲੇ ਨੇ, ਉਹ ਤਾਂ ਅਗਲੇ ਦੀ ਉਹ ਪ੍ਰੋਬਲਮ ਆ।
ਪਰ ਉਹਦਾ ਸੱਤਾ ਦੇ ਵਿੱਚ ਆ, ਪਾਰਟੀ ਆ, ਸਰਕਾਰ ਆ, 2 ਸਾਲ ਹੋ ਗਏ।
2 ਸਾਲਾਂ ਚ ਅਗਲੇ ਨੇ ਹਾਲ ਤਾਂ ਪੁੱਛਿਆ ਨਹੀਂ ਜਾ ਕੇ ਕਿਸੇ ਦਾ ਪਿੰਡ ਪਿੰਡ। ਇਹ ਵੀ ਤਾਂ ਜ਼ਰੂਰੀ ਹੈ ਨਾ।
ਸਰਕਾਰ ਤਾਂ ਕਹਿੰਦੀ ਕੰਮ ਹੀ ਬਹੁਤ ਕਰਤੇ।
ਕੰਮ ਸਰਕਾਰ ਨੇ ਕਿਹਾ ਵੱਖਰੀ ਗੱਲ ਹੈ, ਮੇਰੇ ਭਰਾ ਨੇ ਕਿਹਾ ਉਹ ਵੱਖਰੀ ਗੱਲ ਹੈ, ਦੋਨੇ ਪੁਆਇੰਟ ਨੇ ਇੱਥੇ।
ਤੁਹਾਡੇ ਭਰਾ ਦੀ ਸਰਕਾਰ ਹੀ ਆ।
ਹਾਂ, ਤਾਂ ਹੀ ਤਾਂ ਕਹਿੰਦੀ ਆ ਨਾ ਜੀ, ਜੋ ਮੇਰਾ ਵੀਰਾ ਬਿਆਨ ਦਊਗਾ ਉਹ ਮੈਨੂੰ ਖਰਾ ਲੱਗਦਾ, ਜਿਹੜੇ ਥੱਲੇ ਵਾਲੇ ਦਿੰਦੇ ਨੇ ਉਹ ਨਹੀਂ ਮੈਂ ਪਰਵਾਹ ਕਰਦੀ।
ਤੁਹਾਡੇ ਵੀਰੇ ਜੀ ਤਾਂ ਕਹਿੰਦੇ ਸੀ, ਕਹਿੰਦੇ ਅਸੀਂ ਅਗਲੀ ਵਾਰ ਵੋਟਾਂ ਮੰਗਣ ਨਹੀਂ ਜਾਵਾਂਗੇ, ਲੋਕ ਕੰਮ ਦੇਖ ਕੇ ਆਪਣੀਆਂ ਵੋਟਾਂ ਪਾ ਦੇਣਗੇ।
ਹਾਂ, ਹੋ ਸਕਦਾ ਪਾ ਦੇਣ ਕਿਸੇ ਹੋਰ ਨੂੰ।
ਅੱਛਾ।
ਉਹਨਾਂ ਨੇ ਇਹ ਥੋੜੀ ਕਿ ਮੈਨੂੰ ਇਹ ਪਾਉਣਗੇ ਵੋਟਾਂ, ਵੀ ਵੋਟਾਂ ਪਾਉਣਗੇ ਭਾਈ ਅਗਲੀ ਵਾਰ ਅਸੀਂ ਮੰਗਣ ਨਹੀਂ ਜਾਂਦੇ, ਅਗਲੇ ਨੇ ਆਪਣੇ ਆਪ ਪਾ ਦੇਣੀਆਂ ਨੇ। ਕੀ ਪਤਾ ਕਿਹਨੂੰ ਪਾਉਣੀਆਂ ਨੇ ਵੋਟਾਂ, ਇਹ ਵੀ ਤਾਂ ਹੋ ਸਕਦਾ।
ਜੀ, ਬਹੁਤ ਬਹੁਤ ਸ਼ੁਕਰੀਆ ਜਸਲੀਨ।